ਜੇ ਤੁਸੀਂ ਇਸ ਤਿਉਹਾਰਾਂ ਦੇ ਮੌਸਮ ਦੇ ਵਿੱਚ ਗੱਡੀ ਖਰੀਦਣ ਦਾ ਸੋਚ ਰਹੇ ਸੀ, ਤਾਂ ਇਹ ਖਬਰ ਤੁਹਾਡੇ ਲਈ ਬਹੁਤੀ ਚੰਗੀ ਨਹੀਂ ਹੈਗੀ। ਸਰਕਾਰ ਨੇ ਗੱਡੀਆਂ, ਸਕੂਟਰਾਂ, ਮੋਟਰਸਾਈਕਲਾਂ ਦੇ ਉੱਪਰ ਟੈਕਸ ਵਧਾ ਦਿੱਤਾ ਹੈ, ਜਿਹਦੇ ਵਿੱਚ ਚਾਰ ਪਹੀਆ ਵਾਹਨ ਤੇ ਦੋ ਪਹੀਆ ਵਾਹਨ ਦੋਵੇਂ ਸ਼ਾਮਲ ਨੇ। ਜਿਹੜੀ ਗੱਡੀਆਂ 15 ਲੱਖ ਤੋਂ ਥੱਲੇ ਨੇ, ਉਸ ਦਾ ਜਿਹੜਾ ਟੈਕਸ ਹੈ 7000 ਤੋਂ ਲੈ ਕੇ 20,000 ਰੁਪਏ ਵਧਾ ਦਿੱਤਾ ਗਿਆ ਹੈ। ਜੀ ਹਾਂ, ਗੱਡੀਆਂ ਹੋ ਚੁੱਕੀਆਂ ਨੇ ਪੰਜਾਬ ਦੇ ਵਿੱਚ ਸਣੇ ਲੁਧਿਆਣੇ ਦੇ ਵਿੱਚ ਮਹਿੰਗੀਆਂ। ਲੁਧਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਸਭ ਤੋਂ ਵੱਧ ਗੱਡੀਆਂ ਵਿਕਦੀਆਂ ਨੇ ਤੇ ਲੁਧਿਆਣੇ ਦੇ ਵਿੱਚ ਇਸ ਦਾ ਸਭ ਤੋਂ ਵੱਡਾ ਅਸਰ ਪੈਣ ਵਾਲਾ ਹੈ। ਤਿਉਹਾਰਾਂ ਦੇ ਮੌਸਮ ਆਉਂਦੇ ਹੀ 15 ਲੱਖ ਤੋਂ ਥੱਲੇ ਦੀ ਜਿਹੜੀ ਗੱਡੀ ਹੈ, ਉਹ 7000 ਤੋਂ ਲੈ ਕੇ 20,000 ਰੁਪਏ ਮਹਿੰਗੀ ਹੋਣ ਜਾ ਰਹੀ ਹੈ। ਇਸ ਦੇ ਉੱਪਰ ਟੈਕਸ ਜਿਹੜਾ ਹੈ ਉਹ ਵਧਾ ਦਿੱਤਾ ਗਿਆ ਹੈ। ਅਖੀਰਲੀ ਵਾਰ ਜਿਹੜਾ ਰੋਡ ਟੈਕਸ ਵਧਾਇਆ ਗਿਆ ਸੀ, 2021 ਦੇ ਵਿੱਚ ਵਧਾਇਆ ਗਿਆ ਸੀ, ਲੇਕਿਨ ਹੁਣ ਇਸ ਨੂੰ ਇਮੀਡੀਏਟ ਇਫੈਕਟ ਦੇ ਨਾਲ ਤਿਉਹਾਰਾਂ ਤੋਂ ਪਹਿਲਾਂ ਹੈ ਰੋਡ ਟੈਕਸ ਜਿਹੜਾ ਹੈ ਵਧਾ ਦਿੱਤਾ ਗਿਆ ਹੈ। ਤਿਉਹਾਰਾਂ ਦੇ ਸਮੇਂ ਹੀ ਜਿਹੜੀ ਗੱਡੀਆਂ ਨੇ ਸਭ ਤੋਂ ਜ਼ਿਆਦਾ ਵਿਕਦੀਆਂ ਨੇ। ਸੋ ਇਹ ਜਿਹੜੀ ਖਬਰ ਹੈ, ਜਿਹੜੇ ਗੱਡੀ ਲੈਣ ਦੇ ਇੱਛੁਕ ਸੀਗੇ ਉਹਨਾਂ ਲਈ ਬਹੁਤੀ ਚੰਗੀ ਨਹੀਂ ਹੈ। ਲੇਕਿਨ ਜਿਹੜੀ ਗੱਡੀਆਂ 15 ਲੱਖ ਤੋਂ ਲੈ ਕੇ 25 ਲੱਖ ਦੇ ਵਿੱਚ ਹੋਣਗੀਆਂ, ਉਸ ਦੀ ਵਿੱਚ ਜਿਹੜਾ 1% ਟੈਕਸ ਹੈ ਉਹ ਲੱਗੇਗਾ। ਯਾਨੀ ਕਿ ਉਹ ਗੱਡੀ ਜਿਹੜੀ 25 ਲੱਖ ਤੋਂ ਥੱਲੇ ਥੱਲੇ ਹੋਵੇਗੀ, ਯਾਨੀ 24 ਤੇ 25 ਲੱਖ ਦੇ ਜਿਹੜੀ ਵਿੱਚ ਹੈਗੀ ਹੈ ਗੱਡੀ, ਉਸ ਦਾ ਟੈਕਸ ਲਗਭਗ 25,000 ਰੁਪਏ ਵੱਧ ਚੁੱਕਾ ਹੈ। 25,000 ਰੁਪਏ ਗੱਡੀ ਉਹ ਮਹਿੰਗੀ ਪਵੇਗੀ। ਲੇਕਿਨ ਸਭ ਤੋਂ ਵੱਡੀ ਮਾਰ ਪਈ ਹੈ ਲਗਜ਼ਰੀ ਐਸਯੂਵੀ ਗੱਡੀਆਂ ਨੂੰ। ਜੋ 25 ਲੱਖ ਤੋਂ ਉੱਤੇ ਦੀ ਗੱਡੀ ਹੋਵੇਗੀ, ਉਸ ਦੇ ਉੱਪਰ 13% ਜਿਹੜਾ ਟੈਕਸ ਹੈ ਉਹ ਵਧਾਇਆ ਗਿਆ ਹੈ। ਸੋ ਲਗਜ਼ਰੀ ਐਸਯੂਵੀ ਗੱਡੀਆਂ ਦੇ ਉੱਪਰ ਸਭ ਤੋਂ ਵੱਡੀ ਮਾਰ ਪੈ ਰਹੀ ਹੈ, ਯਾਨੀ ਕਿ ਜੇ 30 ਲੱਖ ਦੀ ਕੋਈ ਗੱਡੀ ਜਿਹਦੀ ਐਕਚੁਅਲ ਕਾਸਟ ਹੈਗੀ ਹੈ, ਉਸ ਦੀ ਕੀਮਤ 3,90,000 ਰੁਪਏ ਵੱਧ ਚੁੱਕੀ ਹੈ। ਸੋ ਕਾਫੀ ਵੱਡੀ ਮਾਰ ਜਿਹੜੀ ਹੈ ਲਗਜ਼ਰੀ ਐਸਯੂਵੀ ਸੈਗਮੈਂਟ ਦੇ ਵਿੱਚ ਪਈ ਹੈ। ਹਾਲਾਂਕਿ ਅਮੀਰ ਲੋਕ ਹੀ 30 ਲੱਖ ਤੋਂ ਉੱਪਰ ਦੀ ਗੱਡੀ ਲੈਂਦੇ ਨੇ, ਲੇਕਿਨ ਫਿਰ ਵੀ ਲਗਭਗ 4 ਲੱਖ ਰੁਪਈਆ ਉਸ ਦੇ ਲਈ ਫਾਲਤੂ ਖਰਚਣਾ ਪਵੇਗਾ। ਦੇਖਦੇ ਹਾਂ ਇਸ ਦੇ ਨਾਲ ਕਿਆ ਗੱਡੀਆਂ ਦੀ ਸੇਲ ਨੂੰ ਕੋਈ ਪ੍ਰਭਾਵ ਪੈਂਦਾ ਏ ਜਾਂ ਫਿਰ ਗੱਡੀਆਂ ਦੀ ਸੇਲ ਜਿਉਂ ਦੀ ਤਿਉਂ ਹੀ ਬਣੀ ਰਹਿੰਦੀ ਹੈ। ਜੇ ਆਪਾਂ ਗੱਲ ਕਰੀਏ ਟੂ ਵੀਲਰਸ ਦੀ, ਯਾਨੀ ਕਿ scooter, motorcycle, two wheeler, Activa, Honda, ਇਹ ਸਾਰੇ ਜਿਹੜੇ ਨੇ, ਇਹ ਜੇ 1 ਲੱਖ ਤੋਂ ਥੱਲੇ ਦੀ ਕੀਮਤ ਹੈ ਤਾਂ ਇਹਨਾਂ ਦੀ ਕੀਮਤ ਦੇ ਵਿੱਚ ਸਿਰਫ ਅੱਧਾ ਫੀਸਦੀ ਜਿਹੜਾ ਹੈ ਉਹ ਵਾਧਾ ਹੋਇਆ ਹੈ। ਜੇ ਤੁਹਾਡਾ ਸਕੂਟਰ, ਮੋਟਰਸਾਈਕਲ 1 ਲੱਖ ਤੋਂ ਥੱਲੇ ਹੈ ਤਾਂ ਉਸ ਦੀ ਕੀਮਤ ਜੇ 1 ਲੱਖ ਦੇ ਆਸ-ਪਾਸ ਹੈ ਤਾਂ ਉਸ ਦਾ ਜਿਹੜਾ ਵਾਧਾ ਹੋਇਆ ਅੱਧਾ ਫੀਸਦੀ, ਯਾਨੀ ਸਿਰਫ 500 ਰੁਪਏ ਜਿਹੜੇ ਨੇ ਉਹਦੀ ਕੀਮਤ ਵਧੀ ਹੈ। ਲੇਕਿਨ 1 ਲੱਖ ਤੋਂ ਲੈ ਕੇ ਜੇ 2 ਲੱਖ ਤੱਕ ਦਾ ਜਿਹੜਾ ਅਗਰ ਕੋਈ ਟੂ ਵੀਲਰ ਹੁੰਦਾ ਹੈ, ਮੰਨ ਲਓ 2 ਲੱਖ ਦੇ ਬਿਲਕੁਲ ਕਰੀਬ ਹੈ, ਤਾਂ ਉਸ ਦੀ ਕੀਮਤ ਦੇ ਵਿੱਚ ਜਿਹੜਾ 2000 ਰੁਪਏ ਵਾਧਾ, ਯਾਨੀ ਕਿ 1% ਵਾਧਾ ਜਿਹੜਾ ਹੋਇਆ ਹੈ। ਜੇ 1 ਲੱਖ ਤੋਂ ਥੋੜਾ ਉੱਤੇ ਹੈ ਤਾਂ ਸਿਰਫ 1000 ਰੁਪਏ ਜਿਹੜਾ ਲਗਭਗ ਵਧੇਗਾ। ਲੇਕਿਨ ਜੇ ਤੁਹਾਡਾ ਸਕੂਟਰ, ਮੋਟਰਸਾਈਕਲ 2 ਲੱਖ ਦੀ ਕੀਮਤ ਤੋਂ ਉੱਤੇ ਹੈ ਤਾਂ 11% ਵਾਧਾ ਉਸ ਦੇ ਵਿੱਚ ਹੋਇਆ ਹੈ। 11% ਦਾ ਮਤਲਬ ਹੈ ਜੇ 2 ਲੱਖ ਤੋਂ ਥੋੜਾ ਉੱਤੇ ਹੈ ਤਾਂ ਉਸ ਦੀ ਜਿਹੜੀ ਕੀਮਤ ਹੈ ਲਗਭਗ 22,000 ਰੁਪਏ ਵੱਧ ਗਈ ਹੈ।
ਸੋ ਇਹ ਜਿਹੜੀ ਖਬਰ ਹੈ ਪੂਰੇ ਪੰਜਾਬ ਸਣੇ ਪੂਰੇ ਲੁਧਿਆਣਾ ਦੇ ਵਾਸਤੇ, ਜਿਹੜੇ ਗੱਡੀ, ਸਕੂਟਰ, ਮੋਟਰਸਾਈਕਲ, ਲਗਜ਼ਰੀ ਐਸਯੂਵੀਜ਼ ਲੈਣਾ ਚਾਹੁੰਦੇ ਸੀ, ਉਹਨਾਂ ਲਈ ਇਹ ਬਹੁਤ ਇੰਪੋਰਟੈਂਟ ਹੈ ਤੇ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਨਹੀਂ ਹੈ। Ludhiana Post ਲਈ ਮਨੀਸ਼ ਸਿੰਘ, ਧੰਨਵਾਦ।